ਐਕਸਟੋਰਸ਼ਨ ਦੇ ਕੇਸ ਨੇ, ਇਹ ਪੰਜਾਬ ਦੇ ਵਿੱਚ ਦਿਨ ਬ ਦਿਨ ਬਹੁਤ ਵੱਧ ਰਹੇ ਨੇ। ਕਿਸੇ ਦੇ ਉੱਪਰ ਗੋਲੀਬਾਰੀ ਹੋਣੀ, ਕਿਸੇ ਵਪਾਰੀ ਦੇ ਉੱਪਰ, ਕਿਸੇ ਅਦਾਕਾਰ ਦੇ ਉੱਪਰ, ਕਿਸੇ ਸਿੰਗਰ ਦੇ ਉੱਪਰ ਉਹਨਾਂ ਨੂੰ ਥ੍ਰੈਟ ਕਰਨਾ, ਪੈਸੇ ਮੰਗਣੇ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਰੁਕ ਵੀ ਨਹੀਂ ਰਹੀਆਂ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਲਈ ਜਿਹੜਾ ਪ੍ਰਸ਼ਾਸਨ ਹੈ ਉਹ ਕਿੰਨੇ ਸਖਤ ਤਰੀਕੇ ਦੇ ਨਾਲ ਕੰਮ ਕਰ ਰਿਹਾ, ਕਿਉਂਕਿ ਹਾਲੇ ਤੱਕ ਤਾਂ ਕੋਈ ਕਾਰਵਾਈ ਨਹੀਂ ਦਿਖ ਰਹੀ?
ਇਹ ਸਾਂਝੇ ਤੌਰ ਤੇ ਕਾਰਵਾਈਆਂ ਕਰਦੇ ਆ, ਕਿਤੇ ਨਸ਼ਾ ਤਸਕਰ ਉਹਨਾਂ ਦੀ ਹੈਲਪ ਕਰਦੇ ਆ, ਕਿਤੇ ਗੈਂਗਸਟਰ ਉਹਨਾਂ ਦੀ ਹੈਲਪ ਕਰਦੇ ਆ। ਇੱਦਾਂ ਦੀਆਂ ਘਟਨਾਵਾਂ ਜਦੋਂ ਵਾਪਰਦੀਆਂ ਤਾਂ ਲਾਜ਼ਮੀ ਹੈ ਪੰਜਾਬ ਦੀ ਅਮਨ ਸ਼ਾਂਤੀ ਦੀ ਸਥਿਤੀ ਤੇ ਸਵਾਲ ਖੜਾ ਹੁੰਦਾ ਹੀ ਹੁੰਦਾ ਹੈ।
ਦਸ ਤੇ ਗਿਆਰਾਂ ਜੁਲਾਈ ਦੇ ਜਿਹੜੇ ਇਜਲਾਸ ਦੀ ਗੱਲ ਹੋ ਰਹੀ ਹੈ, ਖਾਸ ਕਰਕੇ ਚਰਚਾ ਹੈ ਕਿ ਬੇਅਦਬੀ ਦੇ ਖਿਲਾਫ ਮਾਨ ਸਰਕਾਰ ਦੇ ਵੱਲੋਂ ਇੱਕ ਕਾਨੂੰਨ ਹੈ ਜਿਹੜਾ ਉਹ ਲਿਆਂਦਾ ਜਾਵੇਗਾ।
ਭਗਵੰਤ ਮਾਨ ਦੀ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਦੋਨੇ ਹੀ ਮੁੱਦਿਆਂ ਦੇ ਵੱਡੇ ਵਾਅਦੇ ਪੰਜਾਬੀਆਂ ਨਾਲ ਕੀਤੇ ਗਏ ਸੀ ਕਿ ਇੱਕ ਤਾਂ ਇਹ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਜਿਹੜੇ ਵੀ ਦੋਸ਼ੀ ਹੈ, ਸਿੱਧੇ ਜਾਂ ਅਸਿੱਧੇ ਤੌਰ ਤੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਸੈਸ਼ਨ ਆਏਗਾ ਤਾਂ ਵਿਰੋਧੀ ਧਿਰਾਂ ਇਸ ਮਾਮਲੇ ਤੇ ਵੀ ਸਵਾਲ ਲੈਣਗੀਆਂ। ਇਹ ਵਿਰੋਧੀ ਕਹਿੰਦੇ ਸੀ ਕਿ ਛੋਟੀਆਂ ਛੋਟੀਆਂ ਮੱਛੀਆਂ ਨੂੰ ਤੁਸੀਂ ਕਾਬੂ ਕਰਦੇ ਹੋ, ਵੱਡੇ ਜਿਹੜੇ ਲੋਕਾਂ ਨੂੰ ਹੱਥ ਨਹੀਂ ਪਾਇਆ ਜਾਂਦਾ। ਬਿਕਰਮ ਮਜੀਠੀਆ ਦੇ ਖਿਲਾਫ ਐਫ ਆਈ ਆਰ ਦਰਜ, ਦੋ ਵਾਰ ਰਿਮਾਂਡ, ਪਹਿਲਾਂ ਸੱਤ ਦਿਨ ਦਾ, ਫਿਰ ਚਾਰ ਦਿਨ ਦਾ, ਹੁਣ ਵੀ ਵੱਖ-ਵੱਖ ਥਾਵਾਂ ਤੇ ਜਾ ਕੇ ਜਾਂ ਪੁੱਛਗਿੱਛ ਕੀਤੀ ਜਾ ਰਹੀ ਹੈ। ਵਿਰੋਧੀ ਧਿਰ ਕਹਿੰਦੀ ਹੈ ਕਿ ਇਹ ਡਰਾਮੇਬਾਜ਼ੀ ਹੈ, ਹਾਲਾਂਕਿ ਹਾਕਮ ਧਿਰ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਵੱਡੀਆਂ ਵੱਡੀਆਂ ਕਾਰਵਾਈਆਂ ਕਰ ਰਹੇ ਹਾਂ, ਨਸ਼ਾ ਤਸਕਰ ਕਾਬੂ ਕਰ ਰਹੇ ਹਾਂ, ਉਹਨਾਂ ਦੇ ਘਰ ਢਾਏ ਜਾ ਰਹੇ ਆ।
ਜਿਸ ਤਰ੍ਹਾਂ ਦੇ ਹੁਕਮ ਆ ਰਹੇ ਨੇ ਪਿਛਲੇ ਕੁਝ ਸਮੇਂ ਤੋਂ, ਉਸ ਤੇ ਵੀ ਕਾਫੀ ਚਰਚਾ ਚੱਲ ਰਹੀ ਹੈ। ਦੋ ਵਾਰ ਉਹ ਕਹਿੰਦੇ ਅਸੀਂ ਤਲਬ ਕੀਤਾ, ਸੁਖਬੀਰ ਸਿੰਘ ਬਾਦਲ ਪਹੁੰਚੇ ਨਹੀਂ ਹੈ, ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਤੇ ਨਾਲ ਦੀ ਨਾਲ ਸਵਾਲ ਇਹ ਵੀ ਹੈ ਕਿ ਜਿਹੜੇ ਧਾਮੀ ਸਾਹਿਬ ਨੇ ਉਹ ਕਹਿੰਦੇ ਕਿ ਤਨਖਾਹੀਆ ਕਰਾਰ ਦੇਣਾ ਜਿਹੜਾ ਉਹ ਅਧਿਕਾਰਾਂ ਤੋਂ ਬਾਹਰ ਦੀ ਕਾਰਵਾਈ ਹੈ।
ਜਥੇਦਾਰ ਵੱਲੋਂ, ਸਿੰਘ ਸਾਹਿਬ ਵੱਲੋਂ ਫਤਵਾ ਜਾਂ ਫੈਸਲਾ ਆਇਆ ਸੁਖਬੀਰ ਬਾਦਲ ਦੇ ਖਿਲਾਫ ਤਨਖਾਹੀਆ ਹੋਣ ਦਾ, ਉਹਦੇ ਨਾਲ ਜਿਹੜੇ ਉਹਨਾਂ ਦੇ ਵਿਰੋਧੀ ਆ, ਉਹਨਾਂ ਦੇ ਵਿਰੋਧੀ ਨੂੰ ਇੱਕ ਹੋਰ ਇਸ ਤਰੀਕੇ ਨਾਲ ਹਥਿਆਰ ਮਿਲ ਗਿਆ ਸੁਖਬੀਰ ਬਾਦਲ ਦੇ ਖਿਲਾਫ। ਸੰਭਾਵਨਾ ਕਿ ਸੁਖਬੀਰ ਬਾਦਲ ਵੀ ਇਸ ਫੈਸਲੇ ਨੂੰ ਪ੍ਰਵਾਨ ਨਹੀਂ ਕਰੇਗਾ, ਪਰ ਪੰਥ 'ਚ ਕਿੱਦਾਂ ਦੀ ਪ੍ਰਵਾਨਗੀ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਜ਼ਰੂਰ ਚਰਚਾ ਦਾ ਵਿਸ਼ਾ ਨਵਾਂ ਉੱਭਰ ਕੇ ਸਾਹਮਣੇ ਆ ਰਿਹਾ।
ਵੱਖ-ਵੱਖ ਤਰੀਕੇ ਨਾਲ ਦੇਖ ਰਿਹਾ। ਕਿਸਾਨ ਕਹਿੰਦੇ ਕਿ ਸ਼ਾਇਦ ਫਾਇਦਾ ਹੋਏਗਾ, ਕੁਝ ਕਿਸਾਨ ਕਹਿੰਦੇ ਕਿ ਨਹੀਂ, ਜੇਕਰ ਇਦਾਂ ਹੁੰਦਾ ਤਾਂ ਨੁਕਸਾਨ ਵੀ ਹੋ ਸਕਦਾ ਹੈ ਭਾਰਤੀ ਕਿਸਾਨਾਂ ਨੂੰ, ਕਿਉਂਕਿ ਸਾਰੇ ਦਾ ਸਾਰਾ ਮੁੱਦਾ ਟੈਕਸ ਦੇ ਉੱਪਰ ਖੜਾ ਹੋਇਆ, ਟੈਰਿਫ ਦੇ ਉੱਪਰ ਖੜਾ ਹੋਇਆ। ਕਿਵੇਂ ਦੇਖਦੇ ਹੋ, ਕਿਉਂਕਿ ਸਹਿਮਤੀ ਨਹੀਂ ਬਣ ਰਹੀ, ਆਪਸੀ ਜਿਹੜੇ ਪੇਚ ਨੇ ਉਹ ਲਗਾਤਾਰ ਫਸੇ ਹੋਏ ਨੇ ਖੇਤੀਬਾੜੀ ਨੂੰ ਲੈ ਕੇ?
ਅਮਰੀਕਨ ਰਾਸ਼ਟਰਪਤੀ ਟਰੰਪ ਉਹਨਾਂ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਹੋਇਆ ਕਿ ਨੌਂ ਜੁਲਾਈ ਤੱਕ ਸਹਿਮਤੀ ਨਹੀਂ ਬਣੇਗੀ ਤਾਂ ਫੇਰ ਜਿਹੜਾ ਹੈਗਾ ਭਾਰਤ ਦੇ ਉੱਪਰ ਜਿਹੜੇ ਵਧੇਰੇ ਟੈਕਸ ਲਾਉਣ ਦੀ ਗੱਲ ਹੈ, ਜਿਹੜੇ ਉੱਥੇ ਜਾਣਗੇ, ਭਾਰਤ ਵੱਲੋਂ ਕੋਈ ਵੀ ਮਾਲ ਜਾਏਗਾ, ਸਮਾਨ ਜਾਏਗਾ, ਵੱਡਾ ਟੈਕਸ ਲਾਉਣ ਦਾ ਜਿਹੜਾ ਮਾਮਲਾ ਜਿੱਦਾਂ ਪਹਿਲਾਂ ਉਹਨਾਂ ਨੇ ਕੁਝ ਦਿਨਾਂ ਲਈ ਰੋਕ ਲਿਆ ਗਿਆ ਸੀ, ਉਹਨੂੰ ਨਵੇਂ ਸਿਰੇ ਤੋਂ ਲਾਗੂ ਕੀਤਾ ਜਾਏਗਾ।
ਤੇ ਦੋ ਸੂਬਿਆਂ ਦੀਆਂ ਸਰਕਾਰਾਂ ਨੇ ਜਿਹੜੀਆਂ ਆਪਸ 'ਚ ਸਹਿਮਤੀ ਉਹਨਾਂ ਦੀ ਵੀ ਨਹੀਂ ਬਣ ਰਹੀ, ਕਿਵੇਂ ਦੇਖਦੇ ਹੋ? ਕਿਉਂਕਿ ਪਾਣੀਆਂ ਦਾ ਮਸਲਾ ਜਿਹੜਾ ਇਹ ਕੋਈ ਰੋਕਣ ਵਾਲਾ ਨਹੀਂ ਹੈ, ਤਾਂ ਲਗਾਤਾਰ ਚੱਲਦਾ ਰਹਿਣਾ ਹੈ।
ਇੱਦਾਂ ਹੀ ਪਾਣੀਆਂ ਦੀ ਵੰਡ ਦਾ ਜਿਹੜਾ ਮਾਮਲਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇੱਕ ਤਰੀਕ ਸ਼ੁਦਾ ਤੈਅ ਜਿਹੜਾ ਹੁੰਦਾ, ਉਹਦੇ ਮੁਤਾਬਕ ਹਰਿਆਣੇ ਨੂੰ ਹਰਿਆਣਾ ਦਾ ਹਿੱਸਾ, ਪੰਜਾਬ ਨੂੰ ਪੰਜਾਬ ਦਾ ਹਿੱਸਾ। ਪੰਜਾਬ ਨੇ ਪਹਿਲਾਂ ਹੀ ਸਪਸ਼ਟ ਕੀਤਾ ਹੈ ਕਿ ਹਰਿਆਣਾ ਨੂੰ ਆਪਣੇ ਹਿੱਸੇ ਦਾ ਪਾਣੀ ਲੈਣ ਦਾ ਪੂਰਾ ਅਧਿਕਾਰ ਹੈ, ਪਰ ਪੰਜਾਬ ਦੇ ਹਿੱਸੇ ਦਾ ਪਾਣੀ ਨਹੀਂ ਜਾਏਗਾ।
ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਨੂੰ ਲੈ ਕੇ, ਜਿਸ ਦੇ ਐਲਾਨ ਹੈ ਜਿਹੜਾ ਉਹ ਹੋ ਚੁੱਕਿਆ ਹੈ। ਦਸ ਅਤੇ ਗਿਆਰਾਂ ਜੁਲਾਈ ਨੂੰ ਇਹ ਵਿਸ਼ੇਸ਼ ਇਜਲਾਸ ਹੋਣ ਜਾ ਰਿਹਾ ਹੈ ਤੇ ਇਹ ਇਜਲਾਸ ਉਚੇਚੇ ਤੌਰ ਤੇ ਕਿਉਂ ਹੋਣ ਜਾ ਰਿਹਾ? ਇਸ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਕਹਿੰਦੇ ਅਜਿਹਾ ਬਿੱਲ ਪੇਸ਼ ਕੀਤਾ ਜਾ ਰਿਹਾ ਹੈ ਜਿਸ ਨਾਲ ਸਿੱਖ ਧਰਮ ਦੇ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਨੇ ਜਾਂ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਵਾਪਰਿਆ, ਕਿਤੇ ਨਾ ਕਿਤੇ ਸ਼ਾਇਦ ਉਹਨਾਂ ਲੋਕਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ, ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਸੁੱਖ ਦਾ ਸਾਹ ਮਿਲ ਸਕਦਾ ਹੈ। ਸੋ ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਧੰਨਵਾਦ ਪ੍ਰਭ, ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਬਿਲਕੁਲ ਅਹਿਮ ਮੁੱਦਾ ਜਿਹਨਾਂ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਦਸ ਤੇ ਗਿਆਰਾਂ ਜੁਲਾਈ ਦੇ ਜਿਹੜੇ ਇਜਲਾਸ ਦੀ ਗੱਲ ਹੋ ਰਹੀ ਹੈ, ਖਾਸ ਕਰਕੇ ਚਰਚਾ ਹੈ ਕਿ ਬੇਅਦਬੀ ਦੇ ਖਿਲਾਫ ਮਾਨ ਸਰਕਾਰ ਦੇ ਵੱਲੋਂ ਇੱਕ ਕਾਨੂੰਨ ਹੈ ਜਿਹੜਾ ਉਹ ਲਿਆਂਦਾ ਜਾਵੇਗਾ ਤੇ ਇਸ ਨੂੰ ਲੈ ਕੇ ਬੜੇ ਲੰਬੇ ਸਮੇਂ ਤੋਂ ਚਰਚਾ ਵੀ ਛਿੜ ਰਹੀ ਸੀ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਹੋਈਆਂ ਸੀ ਤਾਂ ਉਸ ਇਲੈਕਸ਼ਨ ਦੇ ਵਿੱਚ ਵੀ ਇਸ ਚੀਜ਼ ਦਾ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਨਕੇਲ ਕੱਸਾਂਗੇ। ਹੁਣ ਹਾਲਾਂਕਿ ਸਮਾਂ ਬਹੁਤ ਬੀਤ ਗਿਆ, ਪਰ ਬਾਵਜੂਦ ਇਸ ਦੇ ਇਸ ਤੇ ਕੰਮ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਉਹ ਵਿਸ਼ੇਸ਼ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾ, ਬਿਲਕੁਲ ਇਹਦੀ ਵੱਡੀ ਅਹਿਮੀਅਤ ਹੈ। ਦੋ ਦਿਨ ਦਾ ਸੈਸ਼ਨ ਜਿੱਦਾਂ ਤੁਸੀਂ ਜ਼ਿਕਰ ਹੀ ਕੀਤਾ ਦਸ ਤੇ ਗਿਆਰਾਂ ਜੁਲਾਈ ਨੂੰ। ਹਾਲਾਂਕਿ ਜਿਹੜੀ ਆ ਰਹੀ ਸੱਤ ਜੁਲਾਈ ਹੈ, ਉਸ ਨੂੰ ਕੈਬਨਿਟ ਮੀਟਿੰਗ ਹੋਏਗੀ, ਮੀਟਿੰਗ ਇਹਨਾਂ ਤਰੀਕਾਂ ਦੀ ਫਾਈਨਲ ਪ੍ਰਵਾਨਗੀ ਦੇਗੀ। ਔਰ ਜੋ ਮੀਡੀਆ ਜਾਣਕਾਰੀ ਹੈ ਉਹਦੇ ਮੁਤਾਬਕ ਤਾਂ ਇਹੀ ਹੈ ਕਿ ਦਸ ਤੇ ਗਿਆਰਾਂ ਜੁਲਾਈ ਨੂੰ ਦੋ ਦਿਨ ਦਾ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸਦਨ, ਵਿਸ਼ੇਸ਼ ਸੈਸ਼ਨ ਜਿਹੜਾ ਆ ਰਿਹਾ। ਔਰ ਇਹਦੇ ਲਈ ਇਹ ਵੀ ਹੈ ਕਿ ਗਵਰਨਰ ਦੀ ਪ੍ਰਵਾਨਗੀ ਦੀ ਲੋੜ ਨਹੀਂ, ਕਿਉਂਕਿ ਜਿਹੜਾ ਪਹਿਲਾਂ ਵਾਲਾ ਸੈਸ਼ਨ ਸੀਗਾ ਉਹ ਟੈਕਨੀਕਲ ਤੌਰ ਤੇ ਉਠਾਇਆ ਨਹੀਂ ਗਿਆ, ਇਸ ਕਰਕੇ ਕੰਟੀਨਿਊਟੀ 'ਚ ਇਹ ਸੈਸ਼ਨ ਲਿਆ ਜਾ ਸਕਦਾ। ਸੋ ਗਵਰਨਰ ਦੀ ਪ੍ਰਵਾਨਗੀ ਦਾ ਮੁੱਦਾ ਨਹੀਂ, ਸਿਰਫ ਕੈਬਨਿਟ ਦੀ ਪ੍ਰਵਾਨਗੀ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਸੈਸ਼ਨ ਸੱਦ ਲਿਆ ਜਾਏਗਾ। ਸੋ ਸੈਸ਼ਨ ਦੇ ਮੁੱਦੇ ਨੂੰ ਜਦੋਂ ਆਪਾਂ ਵੇਖਦੇ ਹਾਂ, ਵੱਡੇ ਮਾਮਲੇ, ਦੋ ਵੱਡੇ ਮੁੱਦਿਆਂ ਤੇ ਚਰਚਾ ਹੋਣ ਦੀ ਸੰਭਾਵਨਾ। ਇੱਕ ਤਾਂ ਆਈ ਰਿਹਾ ਮੀਡੀਆ ਦੇ ਅੰਦਰ ਕਿ ਯੁੱਧ ਨਸ਼ਿਆਂ ਵਿਰੁੱਧ, ਇਸ ਮੁੱਦੇ ਦੇ ਉੱਤੇ ਸਦਨ ਵਿੱਚ ਚਰਚਾ ਹੋਏਗੀ। ਦੂਜਾ, ਗੁਰੂ ਗ੍ਰੰਥ ਸਾਹਿਬ ਜਾਂ ਇੱਦਾਂ ਜਿਹੜੀਆਂ ਧਾਰਮਿਕ ਹੋਰ ਇੱਦਾਂ ਦੀਆਂ ਬੇਅਦਬੀਆਂ ਹੋਈਆਂ, ਉਹਨਾਂ ਮੁੱਦਿਆਂ ਦੇ ਰੋਕਣ ਦੇ ਲਈ ਜਿਹੜਾ ਕਿਸ ਕਦਰ ਸਖਤ ਕਾਨੂੰਨ ਬਣਾਇਆ ਜਾਵੇ। ਸੋ ਬੇਅਦਬੀ ਦਾ ਮੁੱਦਾ ਤੇ ਦੂਸਰਾ ਯੁੱਧ ਨਸ਼ਿਆਂ ਵਿਰੁੱਧ, ਦੋ ਵੱਡੇ ਮੁੱਦੇ ਪੰਜਾਬ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਹੈ ਉਹਦੇ 'ਚ ਆਉਣ ਦੀ ਸੰਭਾਵਨਾ ਹੈ, ਉਮੀਦ ਹੈ।
ਜੀ
ਦੋਨੇ ਹੀ ਅਜਿਹੇ ਮੁੱਦੇ ਆ ਜਿਹੜੇ ਆਪਾਂ ਕਹਿ ਸਕਦੇ ਹਾਂ ਜਿਹੜੀ ਮੌਜੂਦਾ ਹਾਕਮ ਧਿਰ ਹੈ, ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਦੋਨੇ ਹੀ ਮੁੱਦਿਆਂ ਦੇ ਵੱਡੇ ਵਾਅਦੇ ਪੰਜਾਬੀਆਂ ਨਾਲ ਕੀਤੇ ਗਏ ਸੀ ਕਿ ਇੱਕ ਤਾਂ ਇਹ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਜਿਹੜੇ ਵੀ ਦੋਸ਼ੀ ਹੈ, ਸਿੱਧੇ ਜਾਂ ਅਸਿੱਧੇ ਤੌਰ ਤੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਜੀ
ਵੱਡਾ ਵਾਅਦਾ ਕਹਿ ਲਓ, ਮੁੱਦਾ ਕਹਿ ਲਓ, ਇਸ ਕਰਕੇ ਕਿ ਬੇਅਦਬੀਆਂ ਹੋਈਆਂ ਸੀ ਸ਼੍ਰੋਮਣੀ akalidal ਭਾਰਤੀ ਜਨਤਾ ਪਾਰਟੀ ਸਰਕਾਰ ਦੇ ਸਮੇਂ 'ਚ, ਉਹਦੇ ਚੱਲਦਿਆਂ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਨਹੀਂ ਸਕੀਆਂ।
ਹੂੰ
ਮੁੱਖ ਮੰਤਰੀ ਕੈਪਟਨ ਅਮਰਿੰਦਰ ਆਏ, ਉਹਨਾਂ ਨੇ ਵਾਅਦਾ ਕੀਤਾ ਪਰ ਅਮਲੀ ਤੌਰ 'ਤੇ ਕੋਈ ਗੱਲ ਸਿਰੇ ਲੱਗ ਨਹੀਂ ਸਕੀ। ਫਿਰ ਥੋੜ੍ਹੀ ਦੇਰ ਲਈ ਚਰਨ ਸਿੰਘ ਚੰਨੀ ਵੀ ਆਏ, ਤਦ ਵੀ ਕੋਈ ਗੱਲ ਬਣੀ ਨਹੀਂ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮੁੱਦੇ ਨੂੰ ਲੈ ਰਹੀ ਹੈ। ਦੂਜਾ ਯੁੱਧ ਨਸ਼ਿਆਂ ਵਿਰੁੱਧ, ਇਸ ਮਾਮਲੇ ਤੇ ਵੀ ਜਿਹੜਾ ਹੈਗਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਵੱਡਾ ਵਾਅਦਾ ਪੰਜਾਬੀਆਂ ਨਾਲ ਕੀਤਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਏਗਾ। ਹੁਣ ਯੁੱਧ ਛੇੜਿਆ ਵਾ, ਵੱਡੀ ਪੱਧਰ ਤੇ ਨਸ਼ਾ ਤਸਕਰ ਜਿਹੜੇ ਹੈਗੇ ਕਾਬੂ ਕੀਤੇ ਜਾ ਰਹੇ ਆ। ਜੇ ਆਪਾਂ ਕਿਸੇ ਪੋਲੀਟੀਕਲ ਹਸਤੀ ਦੀ ਗੱਲ ਕਰਦੇ ਹਾਂ ਤਾਂ ਜਦੋਂ ਸੈਸ਼ਨ ਆ ਰਿਹਾ ਤਾਂ ਸਭ ਤੋਂ ਵੱਡਾ ਪੋਲੀਟੀਕਲ ਮਾਮਲਾ ਇਹੀ ਹੈ ਕਿ ਸ਼੍ਰੋਮਣੀ ਦੇ ਕੱਦਾਵਰ ਆਗੂ ਬਿਕਰਮ ਮਜੀਠੀਆ ਡਰੱਗ ਤੇ ਜਿਹੜਾ ਹੈਗਾ ਵਿਦੇਸ਼ਾਂ ਤੋਂ ਜਿਹੜਾ ਪੈਸਾ ਆਉਂਦਾ, ਪੈਸੇ ਦਾ ਲੈਣ ਦੇਣ, ਉਸ ਮਾਮਲੇ ਨੂੰ ਲੈ ਕੇ ਜਿਹੜੀ ਐਫ I R ਦਰਜ ਹੋਈ ਹੈ, ਵਿਜੀਲੈਂਸ ਦੀ ਹਿਰਾਸਤ 'ਚ ਹੈ, ਵਿਜੀਲੈਂਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਜਦੋਂ ਹੀ ਸੈਸ਼ਨ ਆਏਗਾ ਤਾਂ ਵਿਰੋਧੀ ਧਿਰਾਂ ਇਸ ਮਾਮਲੇ ਤੇ ਵੀ ਸਵਾਲ ਲੈਣਗੀਆਂ। ਦੂਜੇ ਪਾਸੇ ਜਿਹੜੀ ਹਾਕਮ ਧਿਰ ਹੈ ਉਹ ਕਿਸ ਕਦਰ ਦੱਸੇਗੀ ਕਿ ਅਸੀਂ ਵੱਡੀ ਪੱਧਰ ਤੇ ਲੜਾਈ ਕਿਵੇਂ ਲੜ ਰਹੇ ਹਾਂ। ਦੇਖੋ, ਅਕਸਰ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਬੋਲਦੇ ਆ, ਕਹਿੰਦੇ ਆ ਕਿ ਜੀ ਵਿਰੋਧੀ ਕਹਿੰਦੇ ਸੀ ਕਿ ਛੋਟੀਆਂ ਛੋਟੀਆਂ ਮੱਛੀਆਂ ਨੂੰ ਤੁਸੀਂ ਕਾਬੂ ਕਰਦੇ ਹੋ, ਵੱਡੇ ਜਿਹੜੇ ਲੋਕਾਂ ਨੂੰ ਹੱਥ ਨਹੀਂ ਪਾਇਆ ਜਾਂਦਾ। ਹੁਣ ਬਿਕਰਮ ਮਜੀਠੀਆ ਦੇ ਖਿਲਾਫ ਐਫ ਆਈ ਆਰ ਦਰਜ, ਦੋ ਵਾਰ ਰਿਮਾਂਡ, ਪਹਿਲਾਂ ਸੱਤ ਦਿਨ ਦਾ, ਫਿਰ ਚਾਰ ਦਿਨ ਦਾ, ਹੁਣ ਵੀ ਵੱਖ ਵੱਖ ਥਾਵਾਂ 'ਤੇ ਜਾ ਕੇ ਜਿੱਦਾਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸ਼ਿਮਲਾ ਲੈ ਕੇ ਗਏ, ਅਗਲੇ ਦਿਨ ਦਿੱਲੀ ਜਾਂ ਹੋਰ ਕਿਸੇ ਜਗ੍ਹਾ 'ਤੇ ਲਿਜਾਇਆ ਜਾ ਸਕਦਾ। ਹੁਣ ਇੱਕ ਤਰ੍ਹਾਂ ਦਾ ਅੰਤਰਰਾਜੀ ਮਾਮਲਾ ਬਣ ਗਿਆ। ਹਿਮਾਚਲ ਦੀ ਗੱਲ ਕਰ ਲਈਏ, ਦਿੱਲੀ ਦੀ ਗੱਲ ਕਰ ਲਈਏ, ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਯੂਪੀ 'ਚ ਵੀ ਉਹਨਾਂ ਨੂੰ ਲਿਆ ਜਾ ਸਕਦਾ।
ਸੋ ਸੈਸ਼ਨ ਦੇ ਚੱਲਦਿਆਂ ਵੱਡਾ ਮੁੱਦਾ ਆਏਗਾ। ਦੂਜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ।
ਜੀ ਜੀ
ਦੇਖੋ, ਅਚੇਤ ਜਾਂ ਸੁਚੇਤ ਰੂਪ 'ਚ ਜੇ ਆਪਾਂ ਗੱਲ ਕਰੀਏ, ਦੋਨੇ ਹੀ ਵੱਡੇ ਮੁੱਦੇ ਇਹੋ ਜਿਹੇ ਹੈ ਜਿਹੜੇ ਸ਼੍ਰੋਮਣੀ akalidal ਦੀ ਲੀਡਰਸ਼ਿਪ ਤੇ ਉਹਨਾਂ ਦੇ ਵੇਲੇ ਦੀ ਜਿਹੜੀ ਸਰਕਾਰ ਹੈ ਉਹਦੇ ਨਾਲ ਜੁੜੇ ਹੋਏ ਹੈ।
ਹੂੰ
ਆਪਾਂ ਸਾਰੇ ਜਾਣਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਉਸ ਵੇਲੇ ਦੀ ਜਿਹੜੀ ਸਰਕਾਰ ਸੀ ਉਹਦੇ ਆਗੂ, ਜੇ ਆਪਾਂ ਗੱਲ ਕਰਦੇ ਸੁਖਬੀਰ ਬਾਦਲ ਦੀ, ਉਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਰਹੇ ਹੈ, ਲਗਾਤਾਰ ਇਨਕਾਰ ਕਰਦੇ ਰਹੇ ਹੈ ਬੇਅਦਬੀ ਦੇ ਮੁੱਦੇ ਤੇ ਕਿ ਸਾਡੇ ਵੱਲੋਂ ਕੋਈ ਇਹੋ ਜਿਹੀ ਕੁਤਾਹੀ ਜਾਂ ਅਣਗਹਿਲੀ ਨਹੀਂ ਹੋਈ, ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੇ ਅਸੀਂ ਹੱਕ ਜਾਂ ਕਹਿੰਦੇ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਸਧਾਰਨ ਬੋਲਚਾਲ ਦੀ ਭਾਸ਼ਾ 'ਚ ਕਹਿ ਦਿੰਦਾ ਕਿ ਉਹਨਾਂ ਦਾ ਕੱਖ ਨਾ ਰਹੇ।
ਜੀ ਹੂੰ
ਹੁਣ ਦੂਜੇ ਪਾਸੇ aamadmiparty ਸਰਕਾਰ ਹੈ, ਉਹ ਕਹਿੰਦੀ ਲਓ ਫਿਰ ਇਸੇ ਮੁੱਦੇ ਤੇ ਅਸੀਂ ਕਾਰਵਾਈ ਕਰਨ ਲੱਗੇ ਹਾਂ। ਹੁਣ ਵੱਡਾ ਸਵਾਲ ਇਹ ਖੜਾ ਹੋਏਗਾ ਕਿ akalidal ਦੇ ਬਿਕਰਮ ਮਜੀਠੀਆ ਪਹਿਲਾਂ ਹਿਰਾਸਤ 'ਚ ਹੈ, ਕੀ ਜੇ ਸਖਤ ਕਾਨੂੰਨਾਂ ਦੀ ਗੱਲ ਕਰਦੇ ਜਿਹੜਾ ਬੇਅਦਬੀ ਦੇ ਮੁੱਦੇ ਤੇ, ਕੀ akalidal ਦੇ ਪ੍ਰਧਾਨ ਸੁਖਬੀਰ ਬਾਦਲ, ਉਹਨਾਂ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ ਜੀ
ਪਰ ਜੇ ਬੇਅਦਬੀ ਨਾਲ ਸੰਬੰਧਿਤ ਕੋਈ ਸਖਤ ਕਾਨੂੰਨ ਆਉਂਦਾ ਹੈ ਤਾਂ ਇਹਦੇ ਬਾਰੇ ਕੋਈ ਦੋ ਰਾਏ ਨਹੀਂ, akalidal ਦੀ ਲੀਡਰਸ਼ਿਪ ਤੇ ਉਸ ਸਮੇਂ ਜਿਹੜੀ ਸਰਕਾਰ ਰਹੀ ਹੈ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਹੋਰ ਮੁੱਦੇ ਵੀ ਆਉਣਗੇ।
ਜੀ
ਦੇਖੋ, ਜੋ ਦੋ ਦਿਨ ਦਾ ਸੈਸ਼ਨ ਹੁੰਦਾ, ਇਹ ਤਾਂ ਹੁੰਦਾ ਨਹੀਂ ਕਿ ਜੋ ਸਰਕਾਰ ਨੇ ਤੈਅ ਕੀਤਾ ਉਹੀ ਹੋਏਗਾ। ਆਖਰ ਵਿਰੋਧੀ ਧਿਰ ਹੈ, ਮੁੱਖ ਵਿਰੋਧੀ ਧਿਰ ਦੀ ਆਪਾਂ ਗੱਲ ਕਰੀਏ, congress ਪਾਰਟੀ ਆਪਣੇ ਤੌਰ ਤੇ ਅਮਨ ਕਾਨੂੰਨ ਦੀ ਗੱਲ ਕਰ ਸਕਦੇ ਹੈ, ਨਸ਼ਿਆਂ ਦੇ ਮੁੱਦੇ ਤੇ ਵਿਰੋਧੀ ਧਿਰ ਸਰਕਾਰ ਨੂੰ ਘੇਰ ਸਕਦੀ ਹੈ ਕਿ ਤੁਸੀਂ ਕੀਤਾ ਕੋਈ ਨਹੀਂ, ਕਿਉਂਕਿ ਵਿਰੋਧੀ ਧਿਰ ਇਹ ਕਹਿੰਦੀ ਹੈ ਕਿ ਜੀ ਡਰਾਮੇਬਾਜ਼ੀ ਹੈ।
ਹੂੰ
ਹਾਲਾਂਕਿ ਹਾਕਮ ਧਿਰ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਵੱਡੀਆਂ ਵੱਡੀਆਂ ਕਾਰਵਾਈਆਂ ਕਰ ਰਹੇ ਹਾਂ, ਨਸ਼ਾ ਤਸਕਰ ਕਾਬੂ ਕਰ ਰਹੇ ਹਾਂ, ਉਹਨਾਂ ਦੇ ਘਰ ਢਾਏ ਜਾ ਰਹੇ ਆ, ਕਿੰਨੇ ਜਿਹੜੇ ਸੈਂਕੜਿਆਂ ਦੀ ਗਿਣਤੀ ਜਿਹੜੇ ਨਸ਼ਾ ਤਸਕਰ ਹੈ ਜੇਲ੍ਹਾਂ ਸੁੱਟੇ ਆ, ਔਰ ਵਿਰੋਧੀ ਕਹਿ ਰਿਹਾ ਕਿ ਸਾਰੀ ਡਰਾਮੇਬਾਜ਼ੀ ਹੈ। ਸੋ ਇਸ ਮੁੱਦੇ ਤੇ ਜਵਾਬ ਪ੍ਰਤੀ ਜਵਾਬ, ਜਿਹੜੇ ਸਵਾਲ ਜਵਾਬ, ਦੋਸ਼ ਪ੍ਰਤੀ ਦੋਸ਼, ਹਮਲਾ ਪ੍ਰਤੀ ਹਮਲਾ ਜਿਹੜਾ ਹੈਗਾ, ਇੱਕ ਦੂਜੇ ਵਿਰੋਧ 'ਚ ਆ ਕੇ ਖੜੇ ਹੁੰਦੇ ਨਜ਼ਰ ਆਉਣਗੇ।
ਜੀ ਜੀ
ਨਸ਼ਿਆਂ ਦੇ ਮੁੱਦੇ ਤੇ ਇੱਦਾਂ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਤੇ ਵੀ ਮੁੱਖ ਵਿਰੋਧੀ ਧਿਰ ਵੀ ਇਸ ਮਾਮਲੇ ਤੇ ਕਹੇਗੀ ਕਿ ਤੁਸੀਂ ਸਾਢੇ ਤਿੰਨ ਸਾਲ ਦਾ ਸਮਾਂ ਲੰਘ ਗਿਆ, ਹੁਣ ਤੱਕ ਕੀ ਕੀਤਾ?
ਜੀ
ਸੋ ਵਿਰੋਧੀ ਧਿਰ ਵੀ ਤਿਆਰੀ ਨਾਲ ਆਏਗੀ।
ਹੂੰ
ਕਿਹਾ ਜਾ ਸਕਦਾ ਹੈ ਕਿ ਜਿਹੜਾ ਦੋ ਦਿਨ ਦਾ ਆ ਰਿਹਾ ਸੈਸ਼ਨ, ਦੋ ਮੁੱਦੇ ਤੇ ਵੱਡੇ ਘਮਸਾਨ ਵਾਲਾ ਸੈਸ਼ਨ ਜਿਹੜਾ ਹੋਣ ਜਾ ਰਿਹਾ ਜੀ।
ਜੀ ਸਿੱਧੂ ਸਾਹਿਬ, ਤੁਸੀਂ ਗੱਲ akalidal ਦੀ ਕੀਤੀ ਹੈ ਤਾਂ ਹੁਣ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਲੈਂਦੇ ਹਾਂ। ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਤਖਤ ਸ੍ਰੀ ਪਟਨਾ ਸਾਹਿਬ ਤੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਤਖਤ ਸ੍ਰੀ ਪਟਨਾ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਚਕਾਰ ਕਿਤੇ ਨਾ ਕਿਤੇ ਤਕਰਾਰ ਜਾਂ ਫਿਰ ਐਸਜੀਪੀਸੀ ਦੇ ਨਾਲ, ਕਿਉਂਕਿ ਸੁਖਬੀਰ ਬਾਦਲ ਹੁਣਾਂ ਦੇ ਨਾਲ ਜਿਸ ਤਰ੍ਹਾਂ ਦੀਆਂ ਸੇਵਾਵਾਂ ਲਗਾਈਆਂ ਗਈਆਂ। ਉਸ ਤੋਂ ਬਾਅਦ ਤਖ਼ਤ ਸ੍ਰੀ ਪਟਨਾ ਸਾਹਿਬ ਤੋਂ ਜਿਸ ਤਰ੍ਹਾਂ ਦੇ ਹੁਕਮ ਆ ਰਹੇ ਨੇ ਪਿਛਲੇ ਕੁਝ ਸਮੇਂ ਤੋਂ, ਉਸ ਤੇ ਵੀ ਕਾਫੀ ਚਰਚਾ ਛਿੜ ਰਹੀ ਹੈ। ਦੋ ਵਾਰ ਉਹ ਕਹਿੰਦੇ ਅਸੀਂ ਤਲਬ ਕੀਤਾ, ਸੁਖਬੀਰ ਸਿੰਘ ਬਾਦਲ ਪਹੁੰਚੇ ਨਹੀਂ ਹੈ, ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਤੇ ਨਾਲ ਦੀ ਨਾਲ ਸਵਾਲ ਇਹ ਵੀ ਹੈ ਕਿ ਜਿਹੜੇ ਧਾਮੀ ਸਾਹਿਬ ਨੇ ਉਹ ਕਹਿੰਦੇ ਕਿ ਤਨਖਾਹੀਆ ਕਰਾਰ ਦੇਣਾ ਜਿਹੜਾ ਉਹ ਅਧਿਕਾਰਾਂ ਤੋਂ ਬਾਹਰ ਦੀ ਕਾਰਵਾਈ ਹੈ ਸ੍ਰੀ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਲਈ। ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ? ਕਿਉਂਕਿ ਲਗਾਤਾਰ ਸੁਖਬੀਰ ਬਾਦਲ ਜਿੱਥੇ ਸੋਚਦੇ ਆ ਵੀ ਸ਼ਾਇਦ ਮੈਂ ਅੱਜ ਕਿਸੇ ਇੱਕ ਘੇਰੇ ਚੋਂ ਨਿਕਲ ਜਾਂ, ਪਰ ਉਹ ਨਿਕਲਣ ਦੀ ਬਜਾਏ ਇੱਕ ਹੋਰ ਘੇਰੇ ਦੇ ਵਿੱਚ ਫਸ ਜਾਂਦੇ ਨੇ।
ਬਿਲਕੁਲ, ਦੇਖੋ ਜਿੱਦਾਂ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਸਿੰਘ ਸਾਹਿਬ ਉਹਨਾਂ ਵੱਲੋਂ ਫੈਸਲਾ ਲਿਆ ਗਿਆ akalidal ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਦਾ, ਹੁਣ ਉਹਦੇ ਤੇ ਸਹਿਮਤੀ ਹੁੰਦੀ ਹੈ ਜਾਂ ਨਹੀਂ ਹੁੰਦੀ ਸੁਖਬੀਰ ਬਾਦਲ ਉਹਨਾਂ ਵੱਲੋਂ, ਉਹਨਾਂ ਦੀ ਲੀਡਰਸ਼ਿਪ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇਹ ਇੱਕ ਵੱਖਰਾ ਮੁੱਦਾ ਹੈ। ਪਰ ਇਹ ਕਿ ਵਿਵਾਦ ਤਾਂ ਸ਼ੁਰੂ ਹੋ ਗਿਆ, ਐਸੀ ਗੱਲ ਤਾਂ ਹੈ ਨਹੀਂ ਕਿ ਇਹ ਫੈਸਲਾ ਆਉਣ ਦੇ ਨਾਲ ਸੁਖਬੀਰ ਬਾਦਲ ਉਹਨਾਂ ਨੂੰ ਕੋਈ ਫਾਇਦਾ ਹੋਏਗਾ, ਬਲਕਿ ਕਿਹਾ ਜਾ ਸਕਦਾ ਹੈ ਕਿ ਸਗੋਂ ਹੋਰ ਮੁਸ਼ਕਲਾਂ ਉਹਨਾਂ ਲਈ ਵਧਦੀਆਂ ਨਜ਼ਰ ਆ ਰਹੀਆਂ। ਸੁਭਾਵਿਕ ਹੈ ਕਿ ਇਸ ਨੂੰ ਪ੍ਰਵਾਨ ਨਹੀਂ ਕਰਨਗੇ। ਰਵਾਇਤੀ ਤੌਰ ਤੇ ਜੇ ਪਿਛਲੇ ਸਮੇਂ 'ਚ ਦੇਖਿਆ ਜਾਵੇ, ਜਿੰਨੇ ਵੀ ਹੁਕਮਨਾਮੇ ਜਾਰੀ ਹੋਏ ਹੈ, ਕੋਈ ਤਨਖਾਹ ਦੀ ਗੱਲ ਕਰ ਲਈਏ, ਸਜ਼ਾਵਾਂ ਲੱਗੀਆਂ ਧਾਰਮਿਕ ਤੌਰ ਤੇ, ਰਾਜਸੀ ਤੌਰ ਤੇ, ਸੁਰਜੀਤ ਸਿੰਘ ਬਰਨਾਲਾ ਦੇ ਸਮੇਂ ਤੋਂ ਮੈਂ ਜਿਹੜਾ ਬੀਇੰਗ ਏ ਜਰਨਲਿਸਟ ਦੇਖਦਾ ਹਾਂ ਕਿਸ ਕਦਰ ਜਿਹੜਾ ਉਹਨੂੰ ਥੰਮਲੇ ਨਾਲ ਬੰਨ੍ਹ ਕੇ ਸਜ਼ਾ ਦਿੱਤੀ ਗਈ। ਉਸ ਤੋਂ ਬਾਅਦ ਕਿੰਨੇ ਹੋਰ ਇੱਦਾਂ ਦੇ ਆਗੂ ਆਏ ਹੈ ਜਿਨ੍ਹਾਂ ਨੂੰ ਤਨਖਾਹ ਲਾਈ ਗਈ। ਪਿਛਲੇ ਦਿਨਾਂ 'ਚ ਆਪਾਂ ਦੇਖਦੇ ਹਾਂ ਕਿਸ ਕਦਰ akalidal ਦੀ ਸਮੁੱਚੀ ਲੀਡਰਸ਼ਿਪ ਅਕਾਲ ਤਖਤ ਦੀ ਫਸੀਲ ਅੱਗੇ ਖੜ੍ਹੇ ਹੋ ਕੇ ਨਤਮਸਤਕ ਹੋ ਕੇ ਉਹਨਾਂ ਨੇ ਤਨਖਾਹ ਲਵਾਈ, ਸਜ਼ਾ ਕਬੂਲ ਕੀਤੀ, ਫੈਸਲਾ ਕਬੂਲ ਕੀਤਾ। ਵੱਖਰੀ ਗੱਲ ਹੈ ਕੋਈ ਫੈਸਲੇ ਨੂੰ ਲੈ ਕੇ ਵਿਵਾਦ ਛਿੜਿਆ ਵਾ, ਕੋਈ ਕਹਿੰਦੇ ਜੀ ਫੈਸਲਾ ਲਾਗੂ ਕਰ ਲਿਆ, ਕੋਈ ਕਹਿੰਦੇ ਇਹਨਾਂ ਨੇ ਅਕਾਲ ਤਖਤ ਦੇ ਫੈਸਲੇ ਨੂੰ ਮੰਨਿਆ ਨਹੀਂ। ਸੋ ਵਿਵਾਦਿਤ ਹੋਣਾ ਤਾਂ ਵੱਖਰੀ ਗੱਲ ਆ, ਪਰ ਜੋ ਪਟਨਾ ਸਾਹਿਬ ਦੇ ਜਥੇਦਾਰ ਵੱਲੋਂ, ਸਿੰਘ ਸਾਹਿਬ ਵੱਲੋਂ ਫਤਵਾ ਜਾਂ ਫੈਸਲਾ ਆਇਆ ਸੁਖਬੀਰ ਬਾਦਲ ਉਹਨਾਂ ਦੇ ਖਿਲਾਫ ਤਨਖਾਹੀਆ ਹੋਣ ਦਾ, ਉਹਦੇ ਨਾਲ ਜਿਹੜੇ ਉਹਨਾਂ ਦੇ ਵਿਰੋਧੀ ਆ, ਉਹਨਾਂ ਦੇ ਵਿਰੋਧੀ ਨੂੰ ਇੱਕ ਹੋਰ ਇਸ ਤਰੀਕੇ ਨਾਲ ਹਥਿਆਰ ਮਿਲ ਗਿਆ ਸੁਖਬੀਰ ਬਾਦਲ ਦੇ ਖਿਲਾਫ। ਰਵਾਇਤੀ ਤੌਰ ਤੇ ਜੋ ਕਹਿ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਜੀ, ਉਹ ਬਿਲਕੁਲ ਸਹੀ ਕਹਿ ਰਹੇ ਕਿ ਹਮੇਸ਼ਾ ਅਕਾਲ ਤਖਤ ਦੀ ਫਸੀਲ ਤੋਂ ਐਸੇ ਫੈਸਲਿਆਂ ਦਾ ਐਲਾਨ ਹੁੰਦਾ ਹੈ, ਪਰ ਪਟਨਾ ਸਾਹਿਬ ਵੀ ਆਪਣੇ ਆਪ 'ਚ ਇੱਕ ਤਖਤ ਨੇ ਔਰ ਧਾਰਮਿਕ ਮਰਿਆਦਾ ਰੱਖਦੇ ਹੈ।
ਬਿਲਕੁਲ
ਸੋ ਉਹਨਾਂ ਦਾ ਜਿਹੜਾ ਫੈਸਲਾ ਪ੍ਰਵਾਨ ਹੋਵੇ ਜਾਂ ਨਾ ਹੋਵੇ, ਪਰ ਸਿੱਖ ਪੰਥ ਅੰਦਰ ਵਿਵਾਦਾਂ 'ਚ ਜ਼ਰੂਰ ਘਿਰ ਗਏ ਸੁਖਬੀਰ ਬਾਦਲ ਇੱਕ ਨਵੇਂ ਮੁੱਦੇ ਨੂੰ ਲੈ ਕੇ। ਪਿਛਲੇ ਦਿਨਾਂ ਜਿੱਦਾਂ ਤੁਸੀਂ ਕਿਹਾ, ਲਗਾਤਾਰ ਪਟਨਾ ਸਾਹਿਬ ਵੱਲੋਂ ਕਿਹਾ ਜਾਂਦਾ ਰਿਹਾ, ਉਹਨਾਂ ਦੀ ਜਥੇਬੰਦੀ ਵੱਲੋਂ ਉਹਨਾਂ ਦੇ ਸਿੰਘ ਸਾਹਿਬਾਨ ਵੱਲੋਂ ਕਿ ਵੀ ਸੁਖਬੀਰ ਬਾਦਲ ਨੂੰ ਪੇਸ਼ ਹੋਣਾ ਚਾਹੀਦਾ।
ਜੀ
ਸੁਖਬੀਰ ਬਾਦਲ ਉੱਥੇ ਪੇਸ਼ ਨਹੀਂ ਹੋਏ ਤੇ ਆਖਰ ਉਹਨਾਂ ਜਿਹੜਾ ਫੈਸਲਾ ਹੈ ਉਹ ਸੁਣਾ ਦਿੱਤਾ। ਹੁਣ ਦੇਖਣਾ ਇਹ ਹੈ ਕਿ ਫੈਸਲੇ ਨੂੰ ਲਾਗੂ ਕਰਵਾ ਪਾਉਂਦੇ ਜਾਂ ਨਹੀਂ ਕਰਵਾ ਪਾਉਂਦੇ, ਜਾਂ ਜਿੱਦਾਂ ਐਸਜੀਪੀਸੀ ਨੇ ਪਹਿਲਾਂ ਇਨਕਾਰ ਕਰਤਾ ਤਾਂ ਸੰਭਾਵਨਾ ਕਿ ਸੁਖਬੀਰ ਬਾਦਲ ਵੀ ਇਸ ਫੈਸਲੇ ਨੂੰ ਪ੍ਰਵਾਨ ਨਹੀਂ ਕਰੇਗਾ।
ਹੂੰ
ਔਰ ਪੰਥ 'ਚ ਕਿੱਦਾਂ ਦੀ ਪ੍ਰਵਾਨਗੀ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਜ਼ਰੂਰ ਚਰਚਾ ਦਾ ਵਿਸ਼ਾ ਨਵਾਂ ਉੱਭਰ ਕੇ ਸਾਹਮਣੇ ਆ ਰਿਹਾ ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਕੀਤੀ ਸੀ, ਭਾਰਤ ਅਮਰੀਕਾ ਖੇਤੀਬਾੜੀ ਦੇ ਸਬੰਧ ਦੇ ਵਿੱਚ ਕਈ ਤਰ੍ਹਾਂ ਦੀਆਂ ਵਿਚਾਰ ਚਰਚਾਵਾਂ ਨੇ ਜਿਹੜੀਆਂ ਉਹ ਚੱਲੀਆਂ, ਪਰ ਸਹਿਮਤੀ ਕਿਤੇ ਬਣਦੀ ਵਿਖਾਈ ਨਹੀਂ ਦੇ ਰਹੀ। ਕਹਿੰਦੇ ਕਿਤੇ ਨਾ ਕਿਤੇ ਵੱਖ-ਵੱਖ ਤਰੀਕੇ ਨਾਲ ਦੇਖ ਰਿਹਾ ਕਿਸਾਨ, ਕਹਿੰਦੇ ਕਿ ਸ਼ਾਇਦ ਫਾਇਦਾ ਹੋਏਗਾ, ਕੁਝ ਕਿਸਾਨ ਕਹਿੰਦੇ ਕਿ ਨਹੀਂ, ਜੇਕਰ ਇਦਾਂ ਹੁੰਦਾ ਤਾਂ ਨੁਕਸਾਨ ਵੀ ਹੋ ਸਕਦਾ ਭਾਰਤੀ ਕਿਸਾਨਾਂ ਨੂੰ, ਕਿਉਂਕਿ ਸਾਰੇ ਦਾ ਸਾਰਾ ਮੁੱਦਾ ਟੈਕਸ ਦੇ ਉੱਪਰ ਖੜਾ ਹੋਇਆ, ਟੈਰਿਫ ਦੇ ਉੱਪਰ ਖੜਾ ਹੋਇਆ। ਕਿਵੇਂ ਦੇਖਦੇ ਹੋ, ਕਿਉਂਕਿ ਸਹਿਮਤੀ ਨਹੀਂ ਬਣ ਰਹੀ, ਆਪਸੀ ਜਿਹੜੇ ਪੇਚ ਨੇ ਉਹ ਲਗਾਤਾਰ ਫਸੇ ਹੋਏ ਨੇ ਖੇਤੀਬਾੜੀ ਨੂੰ ਲੈ ਕੇ? ਜੀ।
ਦੇਖੋ, ਜਿਹੜੇ ਭਾਰਤ ਦੀ ਟੀਮ ਗਈ ਸੀ, ਉਹ ਟੀਮ ਦੇ ਜਿਹੜੇ ਮੁਖੀ ਸੀ ਅਗਰਵਾਲ ਤੇ ਉਹਨਾਂ ਦੀ ਟੀਮ, ਉਹ ਤਾਂ ਗੱਲਬਾਤ ਕਰਕੇ ਵਾਪਸ ਆ ਗਏ ਹੈ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਗੱਲਬਾਤ ਜਾਰੀ ਰਹੇਗੀ, ਪਰ ਨਾਲ ਇਹ ਗੱਲ ਵੀ ਮੰਨਿਆ ਕਿ ਟੈਕਨੀਕਲ ਤੌਰ ਤੇ ਕੋਈ ਟੂਲਸ ਵਗੈਰਾ ਨੂੰ ਲੈ ਕੇ ਜਿਹੜਾ ਹੈਗਾ ਇੰਡਸਟਰੀ ਨਾਲ ਸੰਬੰਧਿਤ ਹੈ, ਔਰ ਦੂਜਾ ਮੁੱਖ ਤੌਰ ਤੇ ਖੇਤੀਬਾੜੀ ਦੇ ਕਈ ਅਹਿਮ ਮਾਮਲੇ ਜਿਹਨਾਂ ਨੂੰ ਲੈ ਕੇ ਅਜੇ ਪੇਚ ਫਸਿਆ ਹੋਇਆ।
ਹੂੰ
ਖੇਤੀਬਾੜੀ ਨਾਲ ਸੰਬੰਧਿਤ ਸਭ ਤੋਂ ਵੱਡਾ ਮਾਮਲਾ ਹੈ ਡੇਅਰੀ ਦਾ। ਡੇਅਰੀ ਮਾਮਲੇ ਤੇ ਅਮਰੀਕਾ ਚਾਹੁੰਦਾ ਹੈ ਕਿ ਬਿਲਕੁਲ ਜਿਹੜਾ ਹੈਗਾ ਉਹਨਾਂ ਨੂੰ ਟੈਕਸ ਮੁਕਤ ਵਪਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਜੇ ਇਜਾਜ਼ਤ ਦਿੱਤੀ ਜਾਂਦੀ ਹੈ ਤਾਂ ਡੇਅਰੀ ਦੇ ਧੰਦੇ ਨੂੰ ਬਹੁਤ ਵੱਡਾ ਝਟਕਾ ਲੱਗੇਗਾ, ਖੇਤੀਬਾੜੀ ਨੂੰ ਝਟਕਾ ਲੱਗੇਗਾ। ਕਿਸਾਨ ਤਾਂ ਪਹਿਲਾਂ ਹੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ। ਪਰ ਸਵਾਲ ਹੈ ਕਿ ਇਹਦੇ ਤੇ ਸਹਿਮਤੀ ਤਾਂ ਕੋਈ ਬਣੀ ਨਹੀਂ। ਅਮਰੀਕਾ ਨੇ ਆਪਣਾ ਵਿਊ ਪੁਆਇੰਟ ਦਿੱਤਾ ਹੈ ਔਰ ਭਾਰਤ ਨੇ ਆਪਣਾ ਵਿਊ ਪੁਆਇੰਟ ਦਿੱਤਾ ਹੈ। ਭਾਰਤ ਕਹਿੰਦਾ ਕਿ ਨਹੀਂ, ਇਹਦੇ ਤੇ ਪੋਸੀਬਲ ਨਹੀਂ ਹੈ। ਜੇ ਪੋਸੀਬਲ ਨਹੀਂ ਹੁੰਦਾ ਤਾਂ ਫਿਰ ਇਹ ਵੀ ਹੈ ਜੋ ਕੱਲ੍ਹ ਪ੍ਰਸਥਿਤੀਆਂ ਕੀ ਬਦਲਦੀਆਂ ਦੇਖਿਆ ਜਾਏਗਾ। ਪਰ ਨੌ ਜੁਲਾਈ ਇਸ ਮਾਮਲੇ ਦੀ ਆਖਰੀ ਤਰੀਕ ਹੈ, ਕਿਉਂਕਿ ਨੌ ਜੁਲਾਈ ਤੋਂ ਬਾਅਦ ਜਿਹੜਾ ਅਮਰੀਕਨ ਰਾਸ਼ਟਰਪਤੀ ਟਰੰਪ, ਉਹਨਾਂ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਹੋਇਆ ਕਿ ਨੌ ਜੁਲਾਈ ਤੱਕ ਕੋਈ ਸਹਿਮਤੀ ਨਹੀਂ ਬਣੇਗੀ ਤਾਂ ਫਿਰ ਜਿਹੜਾ ਹੈਗਾ ਭਾਰਤ ਦੇ ਉੱਪਰ ਜਿਹੜੇ ਵਧੇਰੇ ਟੈਕਸ ਲਾਉਣ ਦੀ ਗੱਲ ਹੈ, ਜਿਹੜੇ ਉੱਥੇ ਜਾਣਗੇ, ਭਾਰਤ ਵੱਲੋਂ ਕੋਈ ਵੀ ਮਾਲ ਜਾਏਗਾ, ਸਮਾਨ ਜਾਏਗਾ, ਵੱਡਾ ਟੈਕਸ ਲਾਉਣ ਦਾ ਜਿਹੜਾ ਮਾਮਲਾ ਜਿੱਦਾਂ ਪਹਿਲਾਂ ਉਹਨਾਂ ਨੇ ਕੁਝ ਦਿਨਾਂ ਲਈ ਰੋਕ ਲਿਆ ਗਿਆ ਸੀ, ਉਹਨੂੰ ਨਵੇਂ ਸਿਰੇ ਤੋਂ ਲਾਗੂ ਕੀਤਾ ਜਾਏਗਾ। ਹੁਣ ਭਾਰਤ 'ਤੇ ਕਿੰਨੇ ਟੈਕਸ ਲੱਗਦੇ ਆ, ਕੁਝ ਰਿਆਇਤਾਂ ਮਿਲਦੀਆਂ ਨਹੀਂ ਮਿਲਦੀਆਂ, ਪਰ ਕਾਫੀ ਮੁਸ਼ਕਲ 'ਚ ਫਸਿਆ ਲੱਗ ਰਿਹਾ ਭਾਰਤ ਵੀ, ਕਿਉਂਕਿ ਅਮਰੀਕਾ ਦੀ ਮੁਸ਼ਕਲ ਨਹੀਂ। ਅਮਰੀਕਾ ਜਿਸ ਤਰ੍ਹਾਂ ਦਾ ਐਡਾ ਵੱਡਾ ਮੁਲਕ ਹੈ, ਜਿੱਦਾਂ ਟਰੰਪ ਸਾਹਿਬ ਅੱਜ ਦੁਨੀਆ 'ਚ ਬਿਹੇਵ ਕਰ ਰਹੇ ਹੈ, ਉਹਨਾਂ ਲਈ ਕੋਈ ਖਾਸ ਗੱਲ ਨਹੀਂ, ਪਰ ਭਾਰਤ ਲਈ ਬਹੁਤ ਵੱਡੀ ਗੱਲ ਹੈ, ਕਿਉਂਕਿ ਭਾਰਤ ਜਿੰਨਾ ਮਰਜ਼ੀ ਦਮਗਜ਼ੇ ਮਾਰੇ ਕਿ ਅਸੀਂ ਦੁਨੀਆ ਤਰੱਕੀ ਕਰ ਗਏ ਹਾਂ, ਪਰ ਅੱਜ ਵੀ ਭਾਰਤ ਖੇਤੀ ਪ੍ਰਧਾਨ ਦੇਸ਼ ਹੀ ਮੰਨਿਆ ਜਾਂਦਾ ਹੈ ਔਰ ਕਈ ਵੱਡੇ ਸੂਬੇ ਜਿਹੜੇ ਮੁਕੰਮਲ ਤੌਰ ਤੇ ਖੇਤੀ ਤੇ ਨਿਰਭਰ ਹੈ।
ਜੀ
ਜਿਵੇਂ ਪੰਜਾਬ ਹੈ, ਹਰਿਆਣਾ ਹੈ, ਗੁਜਰਾਤ ਹੈ, ਦੱਖਣ ਦੇ ਕਈ ਸੂਬੇ, ਜੇ ਆਪਾਂ ਉਹਨਾਂ ਦਾ ਜ਼ਿਕਰ ਕਰੀਏ। ਸੋ ਜੇ ਅਮਰੀਕਾ ਦਾ ਦਬਦਬਾ ਮੰਨਿਆ ਜਾਏਗਾ ਤਾਂ ਵੱਡੀ ਪੱਧਰ ਤੇ ਨੁਕਸਾਨਾਂ ਦੇ ਲਈ ਕਿਸਾਨਾਂ ਵਾਸਤੇ ਨੁਕਸਾਨਦੇਹ ਹੋਏਗੀ ਗੱਲ। ਸੋ ਇਸ ਕਰਕੇ ਜਿਹੜਾ ਹੈਗਾ ਇੱਕ ਦਿਨ ਦੀ ਗੱਲ ਹੈ, ਨੌ ਜੁਲਾਈ ਨੂੰ ਇਹਦੇ ਬਾਰੇ ਫੈਸਲਾ ਸਾਹਮਣੇ ਆ ਜਾਏਗਾ। ਭਾਰਤ ਦੇ ਕਿਸਾਨਾਂ ਦੀ, ਭਾਰਤ ਦੀ ਖੇਤੀਬਾੜੀ ਨਾਲ ਜੁੜੇ ਮੁੱਦਿਆਂ ਲਈ ਨੌ ਜੁਲਾਈ ਜਿਹੜਾ ਵੱਡਾ ਹੋਣੇ ਵਾਲਾ ਦਿਨ। ਆਪਾਂ ਅੱਗੇ ਸਵਾਲ ਲੈਣ ਤੋਂ ਪਹਿਲਾਂ, ਨੌ ਜੁਲਾਈ ਕਿੱਦਾਂ ਕਈ ਸੁਭਾਵਿਕ ਤੌਰ ਤੇ ਇਤਫਾਕਨ ਜੁੜ ਜਾਂਦੀਆਂ ਗੱਲ।
ਜੀ।
ਇੱਕ ਪਾਸੇ ਤਾਂ ਭਾਰਤ ਤੇ ਆਪਾਂ ਗੱਲ ਕਰਦੇ ਹਾਂ ਅਮਰੀਕਾ ਦੀ ਖੇਤੀਬਾੜੀ ਨੂੰ ਲੈ ਕੇ, ਡੇਅਰੀ ਦੇ ਦੂਜੇ ਧੰਦਿਆਂ ਲੈ ਕੇ ਜੋ ਅਮਰੀਕਾ ਆਪਣੀਆਂ ਸ਼ਰਤਾਂ ਬਣਾਉਣਾ ਚਾਹੁੰਦਾ, ਉਹਦੀ ਵੀ ਆਖਰੀ ਤਰੀਕ ਨੌ ਜੁਲਾਈ ਹੈ।
ਹੂੰ
ਦੂਜੀ ਨੌ ਜੁਲਾਈ ਹੈ, ਉਹ ਵੀ ਖੇਤੀ ਪ੍ਰਧਾਨ ਸੂਬਿਆਂ ਲਈ, ਪੰਜਾਬ ਤੇ ਹਰਿਆਣਾ ਲਈ ਬੜੀ ਅਹਿਮੀਅਤ ਹੈ। ਕੇਂਦਰ ਵੱਲੋਂ ਜਿਹੜੀ ਮੀਟਿੰਗ ਬੁਲਾਈ ਗਈ ਹੈ ਐਸਵਾਈਐਲ ਦੇ ਮੁੱਦੇ ਤੇ, ਉਹਦੀ ਤਰੀਕ ਵੀ ਨੌ ਹੈ।
ਜੀ ਹੂੰ
ਸੋ ਨੌ ਜੁਲਾਈ ਦੇਸ਼ ਦੇ ਕਿਸਾਨਾਂ ਲਈ, ਖਾਸ ਤੌਰ ਤੇ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਲਈ ਬੜੀ ਅਹਿਮੀਅਤ ਹੈ। ਕਈ ਮੁੱਦਿਆਂ ਤੇ ਉਹਨਾਂ ਦੀ ਕਿਸਮਤ ਦਾ ਫੈਸਲਾ ਹੋਣੀ ਦਾ ਫੈਸਲਾ ਹੋਣ ਜਾ ਰਿਹਾ। ਅਮਰੀਕਾ ਕੀ ਫੈਸਲਾ ਲੈਂਦਾ ਔਰ ਜਿਹੜਾ ਕੇਂਦਰ ਮੀਟਿੰਗ ਕਰਵਾ ਰਿਹਾ ਨੌ ਜੁਲਾਈ ਨੂੰ, ਉਹਦੇ 'ਚ ਪੰਜਾਬ ਤੇ ਹਰਿਆਣਾ ਦੀ ਸਹਿਮਤੀ ਹੋ ਪਾਉਂਦੀ ਹੈ ਕਿ ਨਹੀਂ ਹੋ ਪਾਉਂਦੀ, ਜਾਂ ਜਿਵੇਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈਗੀਆਂ, ਕਿਸ ਤਰ੍ਹਾਂ ਦਾ ਕੇਂਦਰ ਦਾ ਰਵੱਈਆ ਦੇਖਣਾ ਹੋਏਗਾ। ਪਰ ਦੋਨਾਂ ਹੀ ਮੁੱਦਿਆਂ ਦੇ ਉੱਤੇ ਪੰਜਾਬ ਲਈ ਆਉਣ ਵਾਲੇ ਦਿਨਾਂ 'ਚ ਵੱਡੀ ਇੱਕ ਚੁਣੌਤੀ ਦੇ ਦਿਨ ਨਜ਼ਰ ਆ ਰਹੇ ਆ। ਦੇਖਿਆ ਜਾਏਗਾ ਕਿ ਸੰਕਟ ਤੋਂ ਪੰਜਾਬ ਕਿਵੇਂ ਨਿਕਲ ਕੇ ਬਾਹਰ ਆਏਗਾ। ਜੀ
ਜੀ ਜੀ ਸੋ ਸਾਹਿਬ, ਅੱਗੇ ਗੱਲ ਭਾਖੜਾ ਜੋ ਮੈਨੇਜਮੈਂਟ ਬੋਰਡ ਹੈ, Bhakra Beas management board B B M B, ਉਹਦੀ ਕਰਾਂਗੇ। ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਵਰਤਾਰਾ ਵਰਤਿਆ, ਸਾਰਾ ਕੁਝ ਸਾਹਮਣੇ ਹੋਇਆ, ਮੀਡੀਆ ਦੇ ਵਿੱਚ ਸਾਰਾ ਕੁਝ ਆਇਆ ਕਿ ਆਪਸ ਦੇ ਵਿੱਚ ਦੋ ਸੂਬੇ ਕਿਸ ਤਰ੍ਹਾਂ ਖੈਬੜੇ ਤੇ ਜੋ ਬੋਰਡ ਹੈ ਉਸਨੇ ਕਿਸ ਦੀ ਖਾਨਾ ਪੂਰਤੀ ਕੀਤੀ, ਪਰ ਇਸ ਸਭ ਦੇ ਵਿਚਕਾਰ ਹਾਲੇ ਵੀ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਜਾਰੀ ਹੈ। ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੱਲ ਹੈ ਜਿਹੜੀ ਉਹ ਕਿਸੇ ਤਣ ਪੱਤਨ ਲੱਗ ਜੇ, ਹਰਿਆਣਾ ਮੰਨ ਜੇ, ਕੁਝ ਪੰਜਾਬ ਮੰਨ ਜੇ, ਪਰ ਮੰਨਣ ਦੀ ਗੱਲ ਨਹੀਂ ਹੋ ਰਹੀ ਕਿਉਂਕਿ ਬੋਰਡ ਦੇ ਅਧਿਕਾਰੀਆਂ ਦੇ ਨਾਲ ਵੀ ਸਹਿਮਤੀ ਨਹੀਂ ਬਣ ਰਹੀ ਤੇ ਦੋ ਸੂਬਿਆਂ ਦੀਆਂ ਸਰਕਾਰਾਂ ਨੇ ਜਿਹੜੀਆਂ ਆਪਸ 'ਚ ਸਹਿਮਤੀ ਉਹਨਾਂ ਦੀ ਵੀ ਨਹੀਂ ਬਣ ਰਹੀ। ਕਿਵੇਂ ਦੇਖਦੇ ਹੋ?
ਜੀ
ਕਿਉਂਕਿ ਪਾਣੀਆਂ ਦਾ ਮਸਲਾ ਜਿਹੜਾ ਇਹ ਕੋਈ ਰੋਕਣ ਵਾਲਾ ਨਹੀਂ ਹੈ, ਤਾਂ ਲਗਾਤਾਰ ਚੱਲਦਾ ਰਹਿਣਾ ਇਸੇ ਤਰ੍ਹਾਂ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਪਰ ਜਿਹੜੀ ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਲਈ ਇੱਕ ਦਿਨ ਪਹਿਲਾਂ ਹੋ ਕੇ ਹਟੀ ਹੈ, ਉਹਦੇ 'ਚ ਪੰਜਾਬ ਵੱਲੋਂ ਤਾਂ ਜਿਹੜੇ ਕੇਂਦਰ ਨੇ ਕੇਂਦਰੀ ਬਲ ਤਾਇਨਾਤ ਕੀਤੇ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿਹੜਾ ਪ੍ਰਬੰਧ ਦੇ ਉੱਤੇ, ਉਹਦੇ ਤੇ ਪੰਜਾਬ ਵੱਲੋਂ ਸਵਾਲ ਉਠਾਏ ਗਏ ਹੈ ਕਿ ਵੀ ਕਿਉਂ ਜਿਹੜਾ ਇਹਨਾਂ ਦੀ ਜ਼ਰੂਰਤ ਨਹੀਂ, ਕਿਉਂ ਲਗਾਏ ਗਏ ਆ।
ਜੀ
ਮੀਟਿੰਗ ਦੀ ਘੱਟੋ ਘੱਟ ਇਸ ਗੱਲ ਤੇ ਸਹਿਮਤੀ ਬਣੀ ਹੈ ਕਿ ਮਾਮਲਾ ਕੇਂਦਰ ਕੋਲੇ ਭੇਜਿਆ ਜਾਏਗਾ ਕਿ ਇਸ ਮਾਮਲੇ ਤੇ ਕੀ ਫੈਸਲਾ ਲੈਣਾ। ਹੋ ਸਕਦਾ ਕਿ ਕੇਂਦਰ ਆਪਣੇ ਫੈਸਲੇ ਨੂੰ ਵਾਪਸ ਲੈ ਲੇ, ਪਰ ਘੱਟੋ ਘੱਟ ਪਹਿਲਾ ਮੌਕਾ ਆਇਆ ਜਦੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ 'ਚ ਸਾਰੀਆਂ ਧਿਰਾਂ ਦੀ ਇਸ ਗੱਲ ਤੇ ਸਹਿਮਤੀ ਬਣੀ, ਕਿਉਂਕਿ ਪੰਜਾਬ ਕਹਿੰਦਾ ਕਿ ਸਾਨੂੰ ਕਿਉਂ ਸ਼ੱਕ ਨਾਲ ਦੇਖਿਆ ਜਾ ਰਿਹਾ ਜਦੋਂ ਪੰਜਾਬ ਪੁਲਿਸ ਲੰਮੇ ਸਮੇਂ ਤੋਂ ਪ੍ਰਬੰਧ ਕਰਦੀ ਆ ਰਹੀ ਹੈ। ਹਾਲਾਂਕਿ ਪਿਛਲੇ ਦਿਨਾਂ ਜਦੋਂ ਟਕਰਾਅ ਵਾਲੀ ਸਥਿਤੀ ਬਣੀ ਸੀ, ਉਦੋਂ ਹਰਿਆਣਾ ਵੱਲੋਂ ਵੀ ਬੋਰਡ ਦੇ ਜਿਹੜੇ ਸੀਨੀਅਰ ਅਧਿਕਾਰੀ ਆ ਉਹਨਾਂ ਵੱਲੋਂ ਪੰਜਾਬ ਤੇ ਦੋਸ਼ ਲਾਏ ਗਏ ਸੀ, ਪੁਲਿਸ ਤੇ ਇੱਕ ਪਾਸੜ ਹੋਣ ਦੀ ਗੱਲ ਕੀਤੀ ਗਈ ਸੀ ਤੇ ਕੇਂਦਰੀ ਬਲ ਤਾਇਨਾਤ ਕਰਨ ਦੀ ਗੱਲ ਕੀਤੀ ਸੀ। ਇਹ ਕੇਂਦਰੀ ਬਲ ਵੀ ਆਪਣੇ ਆਪ ਨਹੀਂ ਤਾਇਨਾਤ ਹੋਏ, ਇਸੇ ਬੋਰਡ ਦੇ ਅਧਿਕਾਰੀਆਂ ਨੇ ਤੇ ਹਰਿਆਣਾ ਵੱਲੋਂ ਕੀਤੇ ਗਏ। ਪਰ ਅੱਜ ਮੀਟਿੰਗ 'ਚ ਘੱਟੋ ਘੱਟ ਹਰਿਆਣਾ ਤੇ ਭਾਖੜਾ ਬਿਆਸ ਮੈਨੇਜਮੈਂਟ ਦੇ ਅਧਿਕਾਰੀ ਇਸ ਮੁੱਦੇ ਤੇ ਘੱਟੋ ਘੱਟ ਉਹਨਾਂ ਨੇ ਯੂ ਟਰਨ ਮਾਰੀ ਹੈ। ਇਸ ਗੱਲ ਤੇ ਸਹਿਮਤੀ ਹੋਈ ਹੈ ਕਿ ਵੀ ਅਸੀਂ ਕੇਂਦਰ ਦੇ ਨਾਲ ਇਹ ਮੁੱਦਾ ਉਠਾਵਾਂਗੇ, ਫੈਸਲਾ ਕੇਂਦਰ ਲਏਗਾ। ਪਿੱਛੇ ਦੇ ਮੁਕਾਬਲੇ ਜ਼ਰੂਰ ਕਿਹਾ ਜਾਂਦਾ ਕਿ ਕੁਝ ਸਦਭਾਵਨਾ ਵਾਲੇ ਮਾਹੌਲ 'ਚ ਗੱਲ ਹੋਈ ਹੈ, ਕੁਝ ਮੁਲਾਜ਼ਮਾਂ ਦੇ ਮੁੱਦਿਆਂ ਨੂੰ ਲੈ ਕੇ ਗੱਲ ਹੋਈ ਹੈ। ਇੱਦਾਂ ਹੀ ਪਾਣੀਆਂ ਦੀ ਵੰਡ ਦਾ ਜਿਹੜਾ ਮਾਮਲਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇੱਕ ਤਰੀਕ ਸ਼ੁਦਾ ਤੈਅ ਜਿਹੜਾ ਹੁੰਦਾ, ਉਹਦੇ ਮੁਤਾਬਕ ਹਰਿਆਣਾ ਨੂੰ ਹਰਿਆਣਾ ਦਾ ਹਿੱਸਾ, ਪੰਜਾਬ ਨੂੰ ਪੰਜਾਬ ਦਾ ਹਿੱਸਾ। ਪੰਜਾਬ ਨੇ ਪਹਿਲਾਂ ਹੀ ਸਪਸ਼ਟ ਕੀਤਾ ਹੈ ਕਿ ਹਰਿਆਣਾ ਨੂੰ ਆਪਣੇ ਹਿੱਸੇ ਦਾ ਪਾਣੀ ਲੈਣ ਦਾ ਪੂਰਾ ਅਧਿਕਾਰ ਹੈ, ਪਰ ਪੰਜਾਬ ਦੇ ਹਿੱਸੇ ਦਾ ਪਾਣੀ ਨਹੀਂ ਜਾਏਗਾ। ਇਹਨਾਂ ਦਿਨਾਂ 'ਚ ਤਾਂ ਪਾਣੀ ਦਾ ਵੈਸੇ ਵੀ ਕੋਈ ਸੰਕਟ ਨਹੀਂ ਨਜ਼ਰ ਆਏਗਾ, ਪਰ ਅੱਗੇ ਜਾ ਕੇ ਜਦੋਂ ਪਾਣੀ ਘਟਦਾ ਡੈਮਾਂ 'ਚ, ਉਦੋਂ ਸਥਿਤੀ ਬਣੇਗੀ, ਉਦੋਂ ਪਤਾ ਲੱਗੇਗਾ ਕਿ ਬੋਰਡ ਉਸ ਫੈਸਲੇ ਨੂੰ ਕਿਸ ਢੰਗ ਨਾਲ ਲਾਗੂ ਕਰੇਗਾ।
ਜੀ
ਜੀ।
ਜੀ ਸਿੱਧੂ ਸਾਹਿਬ, ਸਮਾਂ ਹੋ ਗਿਆ, ਪਰ ਅਖੀਰਲੀ ਖਬਰ ਦੇ ਵੱਲ ਵਧਦੇ ਹਾਂ। ਪੰਜਾਬ ਦੀ ਮਸ਼ਹੂਰ ਅਦਾਕਾਰਾ ਤਾਨੀਆ, ਉਹਨਾਂ ਦੇ ਫਾਦਰ ਸਾਹਿਬ ਦੇ ਉੱਪਰ ਜਿਸ ਤਰ੍ਹਾਂ ਗੋਲੀਆਂ ਚੱਲੀਆਂ, ਕਿਹਾ ਜਾ ਰਿਹਾ ਕਿ ਐਕਸਟੋਰਸ਼ਨ ਦਾ ਕੇਸ ਹੈ। ਇਸ ਸਭ ਦੇ ਵਿਚਕਾਰ ਨਿਕਲ ਕੇ ਕੀ ਆ ਰਿਹਾ ਹੈ ਕਿ ਜਿਹੜੇ ਐਕਸਟੋਰਸ਼ਨ ਦੇ ਕੇਸ ਨੇ ਇਹ ਪੰਜਾਬ ਦੇ ਵਿੱਚ ਦਿਨ ਬ ਦਿਨ ਬਹੁਤ ਵੱਧ ਰਹੇ ਨੇ। ਕਿਸੇ ਦੇ ਉੱਪਰ ਗੋਲੀਬਾਰੀ ਹੋਣੀ, ਕਿਸੇ ਵਪਾਰੀ ਦੇ ਉੱਪਰ, ਕਿਸੇ ਅਦਾਕਾਰ ਦੇ ਉੱਪਰ, ਕਿਸੇ ਸਿੰਗਰ ਦੇ ਉੱਪਰ ਉਹਨਾਂ ਨੂੰ ਥ੍ਰੈਟ ਕਰਨਾ, ਪੈਸੇ ਮੰਗਣੇ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਰੁਕ ਵੀ ਨਹੀਂ ਰਹੀਆਂ। ਤੇ ਤੁਹਾਨੂੰ ਕੀ ਲੱਗਦਾ ਕਿ ਇਹਦੇ ਲਈ ਜਿਹੜਾ ਪ੍ਰਸ਼ਾਸਨ ਹੈ ਉਹ ਕਿੰਨੇ ਸਖਤ ਤਰੀਕੇ ਦੇ ਨਾਲ ਕੰਮ ਕਰ ਰਿਹਾ, ਕਿਉਂਕਿ ਹਾਲੇ ਤੱਕ ਤਾਂ ਕੋਈ ਕਾਰਵਾਈ ਨਹੀਂ ਦਿਖ ਰਹੀ?
ਦੇਖੋ, ਪ੍ਰਸ਼ਾਸਨ ਦਾ ਦਾਅਵਾ ਤਾਂ ਆਪਣੀ ਜਗ੍ਹਾ ਤੇ ਹੁੰਦਾ ਹੀ ਹੈ ਕਿ ਅਸੀਂ ਜਿਹੜਾ ਹੈਗਾ ਗੈਂਗਸਟਰ ਕਹਿ ਲਈਏ, ਇੱਦਾਂ ਦੇ ਸਮਾਜ ਵਿਰੋਧੀ ਅਨਸਰ ਕਹਿ ਲਈਏ, ਨਸ਼ਾ ਤਸਕਰ ਕਹਿ ਲਈਏ। ਪੰਜਾਬ 'ਚ ਨਾ ਇੱਕ ਵੱਡਾ ਘਮਸਾਨ ਇਸ ਕਰਕੇ ਵੀ ਪਿਆ ਵਾ ਕਿ ਨਸ਼ਾ ਤਸਕਰ, ਕੁਝ ਗੈਂਗਸਟਰ ਜਿਹੜੇ ਉਹਨਾਂ ਦੇ ਗਰੁੱਪ, ਸਮਾਜ ਵਿਰੋਧੀ ਅਨਸਰ, ਇਹ ਸਾਂਝੇ ਤੌਰ ਤੇ ਕਾਰਵਾਈਆਂ ਕਰਦੇ ਆ। ਕਿਤੇ ਨਸ਼ਾ ਤਸਕਰ ਉਹਨਾਂ ਦੀ ਹੈਲਪ ਕਰਦੇ ਆ, ਕਿਤੇ ਗੈਂਗਸਟਰ ਉਹਨਾਂ ਦੀ ਹੈਲਪ ਕਰਦੇ ਆ। ਇਹੋ ਜਿਹਾ ਹੀ ਮਾਮਲਾ ਜਿਹੜਾ ਮੋਗੇ ਦਾ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਔਰ ਉਹਦੇ ਨਾਲ ਮਾਲਵੇ ਦੇ ਉਸ ਖੇਤਰ ਦੇ ਵਿੱਚ ਕਾਫੀ ਇੱਕ ਤਰ੍ਹਾਂ ਦੀ ਸਨਸਨੀ ਫੈਲੀ ਹੈ, ਕਿਉਂਕਿ ਉਹ ਡਾਕਟਰ ਦਾ ਇੱਕ ਨਾਮੀ ਡਾਕਟਰ ਸੀ, ਸੋਸ਼ਲ ਤੌਰ ਤੇ ਵੀ ਜਾਣਿਆ ਜਾਂਦਾ ਸੀਗਾ, ਤੇ ਉਸ ਦਾ ਕਤਲ ਹੋਣਾ, ਜਦੋਂ ਆਪਾਂ ਇਸ ਕਤਲ ਦਾ ਜ਼ਿਕਰ ਕਰ ਰਹੇ ਹਾਂ ਤਾਂ ਥੋੜ੍ਹੀ ਦੇਰ ਪਹਿਲਾਂ ਹੁਣੇ ਮੀਡੀਆ ਦੇ ਉੱਤੇ ਇਹ ਵੀ ਗੱਲ ਆ ਰਹੀ ਸੀ ਕਿ ਇੱਕ ਗੈਂਗਸਟਰ ਗਰੁੱਪ ਨੇ ਦੂਜੇ ਗੈਂਗਸਟਰ ਗਰੁੱਪ ਦੇ ਇੱਕ ਨੇਤਾ ਦੇ ਭਰਾ ਦਾ ਮਾਝੇ 'ਚ ਕਤਲ ਕਰਤਾ। ਸੋ ਇੱਦਾਂ ਦੀਆਂ ਘਟਨਾਵਾਂ ਜਦੋਂ ਵਾਪਰਦੀਆਂ ਤਾਂ ਲਾਜ਼ਮੀ ਹੈ ਪੰਜਾਬ ਦੀ ਅਮਨ ਸ਼ਾਂਤੀ ਦੀ ਸਥਿਤੀ ਤੇ ਸਵਾਲ ਖੜ੍ਹਾ ਹੁੰਦਾ ਹੀ ਹੁੰਦਾ ਹੈ। ਇਸੇ ਕਰਕੇ ਆਪਾਂ ਕਹਿ ਰਹੇ ਹਾਂ ਕਿ ਜਦੋਂ ਪੰਜਾਬ ਦਾ ਦਾ ਸੈਸ਼ਨ ਆ ਰਿਹਾ, ਉਹ ਸੈਸ਼ਨ 'ਚ ਹੋਰ ਮੁੱਦੇ ਆਉਣਗੇ ਤਾਂ ਜਿਹੜੀ ਵਿਰੋਧੀ ਧਿਰ ਲਾਜ਼ਮੀ ਹੈ ਕਿ ਅਮਨ ਕਾਨੂੰਨ ਦੀ ਸਥਿਤੀ ਦੇ ਮੁੱਦਿਆਂ ਨੂੰ ਵੀ ਲਏਗੀ ਕਿ ਕਿਸ ਕਦਰ ਸਰਕਾਰ ਕਿੱਦਾਂ ਜਵਾਬ ਦਿੰਦੀ ਹੈ, ਵੱਖਰਾ ਮਾਮਲਾ ਹੈ। ਪਰ ਇੱਦਾਂ ਦੇ ਮਾਮਲੇ ਲਾਜ਼ਮੀ ਤੌਰ ਤੇ ਪੰਜਾਬ ਦਾ ਹੁੰਦਾ ਜਿਹੜਾ ਆ ਰਿਹਾ ਸੈਸ਼ਨ ਹੈ, ਵਿਸ਼ੇਸ਼ ਸੈਸ਼ਨ, ਉਹਦਾ ਵੀ ਇੱਕ ਤਗੜਾ ਹਿੱਸਾ ਬਣਨਗੇ। ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਮਾਮਲਾ ਬਹੁਤ ਵੱਡਾ ਹੈ, ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਅਦਾਕਾਰਾ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇਸ ਚੀਜ਼ ਲਈ ਪੋਸਟ ਪਾਈ ਗਈ ਹੈ ਕਿ ਕਿਰਪਾ ਕਰਕੇ ਇਸ ਮੁੱਦੇ ਨੂੰ ਵੱਡਾ ਨਾ ਕੀਤਾ ਜਾਵੇ, ਸੋਸ਼ਲ ਮੀਡੀਆ ਤੋਂ ਬਾਹਰੀ ਰੱਖ ਕੇ ਮੀਡੀਆ ਜਿਹੜਾ ਇਸ ਨੂੰ ਫੈਲਾ ਰਿਹਾ ਉਸ ਨੂੰ ਨਾ ਕੀਤਾ ਜਾਵੇ, ਕਿਉਂਕਿ ਫਿਲਹਾਲ ਪਰਿਵਾਰ ਦੇ ਲਈ ਦੁੱਖ ਦੀ ਘੜੀ ਹੈ। ਉਹਨਾਂ ਦੇ ਫਾਦਰ ਸਾਹਿਬ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਬਣੀ ਹੋਈ ਹੈ, ਤਾਂ ਉਹ ਚਾਹੁੰਦੇ ਨੇ ਕਿ ਕੁਝ ਸਪੇਸ ਉਹਨਾਂ ਨੂੰ ਦਿੱਤੀ ਜਾਵੇ। ਪਰ ਗੱਲ ਸਪੇਸ ਦੀ ਵੱਖਰੀ ਹੈ, ਗੱਲ ਉਹਨਾਂ ਦੇ ਪਰਿਵਾਰ ਦਾ ਪਰਸਨਲ ਮੈਟਰ ਹੈ, ਉਹ ਗੱਲ ਵੱਖਰੀ ਹੈ। ਪਰ ਹਾਲਾਤ ਕਿਸ ਤਰ੍ਹਾਂ ਦੇ ਨੇ ਪੰਜਾਬ ਦੇ, ਇਸ ਚੀਜ਼ ਤੇ ਸਵਾਲ ਜ਼ਰੂਰ ਉੱਠ ਰਹੇ ਨੇ। ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।